ਪੁਲਿਸ ਅਹ, ਇੱਕ ਇੱਕ ਵਾਰਾ ਰੇਡ ਨਹੀਂ ਵੱਜਾ। ਜੇ ਇੱਕ ਵਾਰਾ ਵੀ ਰੇਡ ਵੱਜ ਜਾਂਦਾ ਨਾ ਪਿੰਡ ਦੇ ਵਿੱਚ, ਉਹ ਬੰਦੇ ਨੂੰ ਇੱਕ ਵਾਰਾ ਜਾ ਕੇ ਉੱਥੇ ਚਾਰ ਛਿੱਤਰ ਮਾਰ ਦਿੰਦੇ ਤੇ ਅੱਜ ਮੌਤ ਨਹੀਂ ਸੀ ਹੋਣੀ। ਪਿੰਡ ਦੇ ਵਿੱਚ ਅਹ, ਨੰਬਰ
ਮੈਂ ਕਿ ਗੁਰਦੁਆਰਾ ਸਾਹਿਬ ਨੂੰ ਫੌਜੀ ਸਾਹਿਬ ਨੂੰ ਗੱਲ ਦੱਸਣ ਡਿਆ ਇੱਕ, ਮੈਂ ਕਿਹਾ ਆਪਾਂ ਕਹਿੰਦੇ ਆ ਵੀ ਸ਼ਾਇਦ ਪੰਜਾਬ 'ਚ ਹੀ ਨਹੀਂ ਨਸ਼ਾ ਇੰਨਾ ਵਧੀਆ ਹੈ। ਮਾੜੇ ਬੰਦੇ ਦਾ ਕਹਿਣਾ ਕੀ ਹੈ ਇਹਨਾਂ ਦਾ? ਦੇਖੋ, ਜਿਵੇਂ ਇਹ ਮਾਤਾ ਜੀ
ਕੀ ਕਹਿਣਾ ਚਾਹੋਗੇ ਆ ਜਿਸ ਤਰ੍ਹਾਂ?
ਕਹਿਣਾ ਸਰ, ਜੋ ਕੱਲ੍ਹ ਦਾ ਇਸ ਪਿੰਡ ਜੋੜ ਸਿੰਘ ਵਾਲੇ ਘਟਨਾ ਵਾਪਰੀ ਆ, ਸਾਡਾ ਨੌਜਵਾਨ ਵੀਰ ਸੀਗਾ ਬਾਈ ਕੁ ਸਾਲ ਦੀ ਉਮਰ ਸੁਰਜੀਤ ਸਿੰਘ, ਉਹ ਜੋ ਪੰਜਾਬ ਦੇ ਵਿੱਚ ਨਸ਼ੇ ਦਾ ਐਡਾ ਕਹਿਰ ਚੱਲ ਰਿਹਾ ਏ, ਉਹਦੀ ਓਵਰਡੋਜ਼ ਦੇ ਕਾਰਨ ਉਹਦੀ ਮੌਤ ਹੋ ਗਈ ਸੀ। ਛੋਟੀ ਜਿਹੀ ਬੱਚੀ ਆ। ਪਰ ਕੱਲ੍ਹ ਦਾ ਜੋ ਅਸੀਂ ਤੁਰੰਤ ਪੁਲਿਸ ਨੂੰ ਫੋਨ ਕੀਤਾ, ਹਰਕਤ ਜਾ ਕੇ ਮਾਨਯੋਗ ਐਸ ਐਸ ਸਾਹਿਬ ਨੇ ਉਹ ਤਫਤੀਸ਼ ਕੀਤੀ ਆ। ਜਿਹੜੇ ਬੰਦਿਆਂ ਦੇ ਨਾਂ ਦਿੱਤੇ ਸੀ, ਬਿੱਕਰ ਪੁੱਤਰ ਵੀਰ ਸਿੰਘ ਤੇ ਮਣੀ, ਦੋਵੇਂ ਚਾਚਾ ਭਤੀਜਾ ਵੀ ਆ ਤੇ ਪਿਓ ਪੁੱਤ ਵੀ ਆ, ਉਹਨਾਂ ਦੇ ਖਿਲਾਫ ਜੋ ਐਕਸ਼ਨ ਤੁਰੰਤ ਕੱਲ੍ਹ ਪੁਲਿਸ ਨੇ ਲਿਆ ਏ। ਜੇ ਕਿਤੇ ਪਹਿਲੋਂ ਇਹੋ ਜਿਹਾ ਐਕਸ਼ਨ ਸਰਕਾਰ ਜਾਂ ਪੁਲਿਸ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਘਰ ਦਾ ਚਿਰਾਗ ਨਾ ਬੁਝੇ, ਕਿਸੇ ਭੈਣ ਦਾ ਭਰਾ ਨਾ ਜਾਵੇ, ਕਿਸੇ ਪਤਨੀ ਦਾ ਸੁਹਾਗ ਨਾ ਉਜੜੇ। ਸਾਡੀ ਰਿਕੁਐਸਟ ਵੀ ਆ, ਬੇਨਤੀ ਵੀ ਆ। ਠੀਕ ਆ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਪਰ ਗਰਾਊਂਡ ਲੈਵਲ 'ਤੇ ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਸੁਚੇਤ ਹੋ ਕੇ ਆਪਣੇ ਮਫਾਦਾਂ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਅੱਜ ਕਾਰਜ ਕੀਤਾ ਏ, ਇਹ ਆਉਣ ਵਾਲੇ ਸਮੇਂ 'ਚ ਵੀ ਕਰੀਏ ਤੇ ਪਿੱਛੇ ਕਰਦੇ ਤੇ ਅਸੀਂ ਇੰਨੇ ਘਾਟੇ 'ਚ ਨਹੀਂ ਸੀ ਜਾਣਾ। ਇਸ ਕਰਕੇ ਅੱਜ ਮਾਨਯੋਗ ਐਸ ਐਸ ਪੀ ਆਏ ਆ, ਉਹਨਾਂ ਨੇ ਵਿਸ਼ਵਾਸਨ ਦਵਾਇਆ ਹੈ ਕਿ ਇਹ ਜਿਹੜਾ ਮੁੰਡਾ ਆ, ਵੇਖੋ ਇੱਕ ਹੋਰ ਗੱਲ ਹੈ, ਨਿਰਾ ਆਪਾਂ ਇਹਨੂੰ ਨਹੀਂ ਕਹਿਣਾ ਕਿ ਬਿੱਕਰ ਸਿੰਘ, ਬਿੱਕਰ ਸਿੰਘ ਦੇ ਪਿੱਛੇ ਕੌਣ ਹੈ? ਬੈਕਗਰਾਊਂਡ ਬੜਾ ਤਕੜਾ ਜੀ, ਲੱਖ ਡੇਢ ਲੱਖ ਦੀ ਰੋਜ਼ ਦੀ ਸਪਲਾਈ ਹੁੰਦੀ ਆ। ਬਿੱਕਰ ਸਿੰਘ ਦੇ ਪਿੱਛੇ ਬੈਕਗਰਾਊਂਡ ਕੌਣ ਹੈ, ਉਹਦੇ ਪਿੱਛੇ ਕੌਣ ਖੜਾ ਹੈ, ਉੱਥੋਂ ਤੱਕ ਪਹੁੰਚਿਆ ਜਾਵੇ, ਤਹਿਕੀਕਾਤ ਕੀਤੀ ਜਾਵੇ। ਜਿਹੜਾ ਮੁੰਡਾ ਫਰਾਰ ਹੈ ਮਨਦੀਪ ਸਿੰਘ ਮਣੀ, ਅੱਜ ਤੋਂ ਹੁਣ ਤੋਂ ਸਿਰਫ ਤਿੰਨ ਘੰਟੇ ਪਹਿਲਾਂ ਸਟੇਟਸ ਲਾਉਣ ਦਾ ਮੋਬਾਈਲ 'ਤੇ ਵੀ ਅਸੀਂ ਆਹ ਕਰ ਦਾਂਗੇ, ਮੈਂ ਆਹ ਕਰ ਦੂੰਗਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਕੋਈ ਹੋਰ ਦੁਰਘਟਨਾ ਵਾਪਰਨ ਤੋਂ ਪਹਿਲਾਂ ਤੁਰੰਤ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਚੰਗੀ ਤੋਂ ਚੰਗੀ ਵੱਧ ਤੋਂ ਵੱਧ ਜਿਹੜੀ ਕਾਨੂੰਨੀ ਸਜ਼ਾ ਬਣਦੀ ਆ ਉਹ ਦਿੱਤੀ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਹੋ ਜਿਹੀ ਮਾੜੀ ਦੁਰਘਟਨਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਤ ਸਿੰਘ।
ਕਿਹੜਾ ਪਿੰਡ ਆ?
ਜੋੜ ਸਿੰਘ ਵਾਲਾ ਜੀ।
ਅੱਜ ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਇੱਥੇ, ਜਿਹੜੇ ਬੀਤੀ ਰਾਤ ਕੱਲ ਇੱਕ ਨਸ਼ੇ ਦਾ ਟੀਕਾ ਲਾਉਣ ਕਰਕੇ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ, ਕੀ ਕਹਿਣਾ ਚਾਹੋਗੇ?
ਬੜੇ ਦੁਖਦਾਈ ਘਟਨਾ ਵਾ ਇਹ ਸਾਡੇ ਪਿੰਡ ਵਾਸਤੇ ਹੀ ਨਹੀਂ, ਇਕੱਲੇ ਇਲਾਕੇ ਵਾਸਤੇ, ਸਾਰੇ ਪੰਜਾਬ ਵਾਸਤੇ ਬੜੀ ਵੱਡੀ ਦੁੱਖ ਵਾਲੀ ਘਟਨਾ ਵਾ, ਜਿੱਥੇ ਪੰਜਾਬ ਗੌਰਮੈਂਟ ਨੇ ਪੁਲਿਸਾਂ ਨੂੰ ਸੰਦੇਸ਼ ਦਿੱਤੇ ਆ ਵੀ ਹਾਂ, ਤਕੜੇ ਹੋ ਕੇ ਨਸ਼ੇ ਤੇ ਠੱਲ ਪਾਓ। ਪਰ ਅਫਸੋਸ ਦੀ ਗੱਲ ਇਹ ਆ ਵੀ ਕਈ ਵਾਰ ਕਹਿਣ ਦੇ ਬਾਵਜੂਦ ਵੀ ਇਹ ਸਾਡੇ ਪਿੰਡ ਦਾ ਜਿਹੜਾ ਮਣੀ ਤੇ ਉਹਦਾ ਪਿਓ, ਇਹ ਸ਼ਰੇਆਮ ਨਸ਼ਾ ਵੇਚ ਰਹੇ ਸੀ ਤੇ ਸ਼ਰੇਆਮ ਲਾਈਨਾਂ ਲੱਗੀਆਂ ਸੀ। ਤੇ ਅਸੀਂ ਕਈ ਦਿਨਾਂ ਤੋਂ ਇੰਨੇ ਜ਼ਿਆਦਾ ਦੁਖੀ, ਬਾਬੇ ਰਾਜਾ ਰਾਮ ਦੇ ਸਥਾਨ ਤੇ ਮੇਲਾ ਚੱਲ ਰਿਹਾ, ਸਾਰੀ ਸੰਗਤ ਹੀ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਹਰ ਇੱਕ ਗੱਲ ਕਹਿ ਰਿਹਾ ਸੀ ਵੀ ਇਹ ਗਲਤ ਹੋ ਰਿਹਾ, ਇਹ ਸ਼ਾਇਦ ਮੇਲਾ ਸਾਡੇ ਵਾਸਤੇ ਚੰਗਾ ਨਹੀਂ ਆਉਣਾ। ਉਹੀ ਗੱਲ ਹੋਈ ਹੈ ਕਿ ਮੇਲੇ ਵਾਲੇ ਦਿਨ ਸਵੇਰੇ ਸਵੇਰੇ ਇੱਕ ਨੌਜਵਾਨ ਸੁਰਜੀਤ ਸਿੰਘ ਨੇ ਟੀਕਾ ਲਾ ਕੇ ਜਿਹੜਾ ਉਹਨਾਂ ਦੀ ਮੌਤ ਹੋ ਗਈ। ਬਹੁਤ ਦੁੱਖ ਵਾਲੀ ਘਟਨਾ ਵਾ, ਗਰੀਬ ਪਰਿਵਾਰ ਆ। ਤੇ ਅੱਜ ਪੁਲਿਸ ਐਸਐਸਪੀ ਆਏ ਸੀ, ਉਹਨਾਂ ਨੂੰ ਸਾਡੀ ਇਹੀ ਬੇਨਤੀ ਸੀ ਵੀ ਇਕੱਲੇ ਪਿੰਡ ਦੀ ਗੱਲ ਨਹੀਂ ਆ, ਪੂਰੇ ਪੰਜਾਬ ਦੀ ਗੱਲ ਆ। ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਪੁਲਿਸਾਂ, ਇਹ ਸਰਕਾਰਾਂ ਤੇ ਕਹਿ ਰਹੀਆਂ ਫੜੋ, ਤੇ ਉਹ ਕਹਿ ਰਹੇ ਨੰਬਰ ਵੀ ਅਸੀਂ ਦਿੱਤਾ ਹੈ, ਨੰਬਰ ਦੇ ਰਹੇ ਹਾਂ। ਪਿੰਡਾਂ ਦੇ ਵਿੱਚ ਮਨਿਆਦੀ ਹੋਵੇ, ਪਿੰਡਾਂ ਦੇ ਵਿੱਚ ਪੀਪੇ ਵੱਜਣ, ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਨੂੰ ਫੜਿਆ ਜਾਵੇ, ਜਿਹੜਾ ਨਾਂ ਦੱਸੇ ਉਹਦਾ ਨਾਂ ਗੁਪਤ ਰਵੇ ਤੇ ਬੰਦੇ ਨੂੰ ਫੜਿਆ ਜਾਵੇ। ਜੇ ਇਸ ਤਰ੍ਹਾਂ ਐਕਸ਼ਨ ਹੋਵੇ, ਇੱਕ ਬੰਦਾ ਜੇ ਪਿੰਡ ਦੇ ਵਿੱਚ ਇੱਕ ਮੋਹਤਬਾਰ ਜਾ ਕੇ ਕਹਿੰਦਾ ਹੈ ਥਾਣੇਦਾਰ ਨੂੰ ਵੀ ਸਾਡਾ ਫਲਾਨਾ ਬੰਦਾ ਵੇਚ ਰਿਹਾ ਹੈ ਨਸ਼ਾ, ਤੇ ਪੁਲਿਸ ਇੱਕ ਸਿਪਾਹੀ ਨਹੀਂ ਆ ਸਕਦਾ। ਇਹ ਕੀ ਮੰਨ ਲਓ ਪੰਜਾਬ ਗੌਰਮੈਂਟ ਜਾਂ ਇਹ ਜਿਹੜੀ ਪੁਲਿਸ ਆ, ਇਹਦਾ ਕੀ ਐਕਸ਼ਨ ਆ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇ ਪਿੰਡ ਦਾ ਇਹ ਨਹੀਂ ਕੋਈ ਨਜਾਇਜ਼ ਕਿਸੇ ਦੀ ਗੱਲ ਕਰੇ, ਪੁਲਿਸ ਇਨਕੁਆਇਰੀ ਤੇ ਕਰੇ ਆ ਕੇ। ਜੇ ਕਿਸੇ ਦਾ ਨਾਂ ਇੱਕ ਮੋਹਤਬਾਰ ਨੇ ਜਾਂ ਕਿਸੇ ਬੰਦੇ ਨੇ ਜਾ ਕੇ ਦਿੱਤਾ ਹੈ ਤੇ ਉਹਦੀ ਇਨਕੁਆਇਰੀ ਕਰਨ ਆ ਕੇ, ਇਨਕੁਆਇਰੀ ਕਰਨ, ਜੇ ਉਹ ਬੰਦਾ ਜਾਇਜ਼ ਹੈ ਤੇ ਉਹਨੂੰ ਫੜਨ। ਪੁਲਿਸਾਂ ਕਾਹਦੇ ਵਾਸਤੇ? ਇਹਨਾਂ ਦੇ ਗੁਪਤੀ ਗੁਪਤੀ ਤੰਤਰ ਵੀ ਹੈਗੇ ਆ, ਇਹਨਾਂ ਕੋਲੇ ਸੀ I D ਵੀ ਹੈਗੀ ਆ। ਤੇ ਇਸ ਕਰਕੇ ਪੁਲਿਸ ਨੂੰ ਬੇਨਤੀ ਹੈ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਹਰ ਪਿੰਡ ਦੇ ਵਿੱਚ ਇੱਕ ਚੌਂਕ ਤੇ ਨੰਬਰ ਲੱਗੇ, ਹਰ ਬੰਦੇ ਨੂੰ ਇਹ ਦੱਸਿਆ ਜਾਵੇ, ਆਪਣੇ ਗੁਪਤ ਬੰਦੇ ਛੱਡਣ ਜਿਹੜੇ ਇਸ ਤਰ੍ਹਾਂ ਸ਼ਰੇਆਮ ਨਸ਼ਾ ਵੇਚੀ ਜਾਣ ਡਏ ਆ। ਸ਼ਰੇਆਮ ਸਾਡੇ ਬਾਬੇ ਦੀ ਝੀੜੀ ਆ ਇੱਥੇ, ਨਸ਼ ਇੱਥੇ ਲੁੱਕ ਵੀ ਹੈਗੀ ਆ, ਉੱਥੋਂ ਟੀਕਾ ਲਾਇਆ ਇਹਨੇ ਤੇ ਦੱਸਦੇ ਇੱਥੋਂ ਤੱਕ ਇਹਨੇ ਸਹੂਲਤ ਦੇਤੀ ਨਸ਼ੇ ਵਾਲਿਆਂ ਨੂੰ ਵੀ ਘੋਲ ਕੇ ਸਿਰਿੰਜ ਹੀ ਭਰ ਕੇ ਦੇ ਦਿੰਦਾ ਸੀ ਵੀ ਹਾਂ ਤੂੰ ਪੰਜਾਹ ਰੁਪਈਆਂ ਦਾ ਵੀ ਲੈ ਜਾ ਤੇ ਚੱਲ ਲੈ ਜਾ ਭੱਜ ਕੇ ਤੇ ਆਪਦਾ ਲਾ ਲਾ। ਜਿਹੜਾ ਹੁਣ ਸਰਿੰਜਾਂ ਘੋਲ ਘੋਲ ਦੇਣ ਡਿਆ, ਮੌਤ ਵੰਡਣ ਡਿਆ। ਤੇ ਇਹੋ ਜਿਹੇ ਮੌਤ ਦੇ ਸੌਦਾਗਰ ਨੂੰ ਜਿਹੜਾ ਫੜਿਆ ਵਾ, ਪਰ ਅਫਸੋਸ ਦੀ ਗੱਲ ਹੈ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਫੜਿਆ, ਇਹ ਪਹਿਲਾਂ ਫੜਨਾ ਚਾਹੀਦਾ ਸੀ।
ਜੋੜ ਸਿੰਘ ਵਾਲੇ ਪਹੁੰਚੇ ਜੋ, ਕੀ ਕਹਿਣਾ ਚਾਹੋਗੇ ਇਸ ਦੌਰਾਨ?
ਇੱਥੇ ਜੀ ਡਰੱਗ ਓਵਰਡੋਜ਼ ਨਾਲ ਸੁਰਜੀਤ ਸਿੰਘ ਪੁੱਤਰ ਸਰਦੂਲ ਸਿੰਘ, ਉਹਨਾਂ ਦੀ ਅ, ਮੌਤ ਹੋਈ ਹੈ।
ਜੀ।
ਤੇ ਮੈਂ ਆਇਆ ਸੀ ਅੱਜ ਪਿੰਡ ਵਿਜ਼ਿਟ ਕਰਨ ਔਰ ਪਿੰਡ ਵਾਲਿਆਂ ਨਾਲ ਗੱਲ ਵੀ ਹੋਈ ਹੈ। ਪਹਿਲੇ ਵੀ ਤਿੰਨ ਚਾਰ ਮੌਤਾਂ ਹੋਈਆਂ, ਲੇਕਿਨ ਉਹ ਅ, ਇਹਨਾਂ ਨੇ ਪਿੰਡ ਲੈਵਲ ਤੇ ਹੀ ਦੱਬ ਦੁੱਬ ਲਈਆਂ, ਕੋਈ ਐਡਮਿਨਿਸਟ੍ਰੇਸ਼ਨ ਨੂੰ ਇਤਲਾਹ ਨਹੀਂ ਸੀ ਮਿਲੀ। ਪਰ ਐਤਕੀ ਜਿਹੜੀ, ਕਿਉਂਕਿ ਇਹ ਬੱਚਾ, ਇਹਦੇ ਪੇਰੈਂਟਸ ਦੀ ਵੀ ਡੈਥ ਹੋਈ ਹੋਈ ਸੀ ਸੁਰਜੀਤ ਦੇ, ਔਰ ਛੋਟੀ ਬੇਟੀ ਹੈ, ਵਿਆਹਿਆ ਸੀਗਾ ਤੇ ਕੋਈ ਜ਼ਮੀਨ ਜਾਇਦਾਦ ਵੀ ਹੈ ਨਹੀਂ, ਬਸ ਨਸ਼ੇ ਦੀ ਲਤ ਨੇ ਅ, ਇਹਦੀ ਜਿਹੜੀ ਹੈ ਜਾਨ ਲੈ ਲਈ। ਔਰ ਇਸ ਕਰਕੇ ਅ, ਹੁਣ ਜਿਹੜੇ ਆ ਪਿੰਡ ਵਾਲਿਆਂ ਨੇ ਨਾਮ ਦੱਸੇ ਸੀਗੇ ਕੱਲ੍ਹ ਵੀ ਜਿਹੜੇ ਨਸ਼ਾ ਸਪਲਾਈ ਕਰਦੇ ਆ, ਉਹਦੇ 'ਚ ਬਿੱਕਰ ਤੇ ਇੱਕ ਮਨਪ੍ਰੀਤ ਮਨੀ ਹੈਗਾ। ਮਨ ਬਿੱਕਰ ਨੂੰ ਤਾਂ ਪਰਚਾ ਦੇ ਕੇ ਅਸੀਂ ਮੌਕੇ ਤੇ ਫੜ ਲਿਆ ਸੀਗਾ ਤੇ ਮਨੀ ਜਿਹੜਾ ਹੈਗਾ ਉਹ ਭੱਜਿਆ, ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ।
ਔਰ ਮੈਂ ਅਸੀਂ ਗੱਲ ਕਰਦੇ ਹਾਂ ਜੀ ਜਿਹੜੀ ਪਿੰਡਾਂ 'ਚ ਸਾਡੀ ਵੀ ਡੀ ਐਸ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਦੀਆਂ ਹੈਗੀਆਂ, ਉਹਨਾਂ ਨਾਲ ਵੀ ਤਾਂ ਇਹੀ ਅਪੀਲ ਕਰਦੇ ਹਾਂ ਕਿ ਜਿਨ ਜੇ ਕੋਈ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੁੰਦਾ, ਅਸੀਂ ਪ੍ਰਸ਼ਾਸਨਿਕ ਤੌਰ 'ਤੇ ਉਹਦੀ ਮਦਦ ਕਰਕੇ ਉਹਨੂੰ ਡੀ ਐਡਿਕਟ ਕਰਾ ਸਕਦੇ ਹਾਂ। ਜੇ ਕੋਈ ਕਿਸੇ ਨੂੰ ਪਤਾ ਲੱਗਦਾ ਫਲਾਣੇ ਪਿੰਡ 'ਚ ਕੋਈ ਨਸ਼ਾ, ਉਹਨੂੰ ਪਿੰਡ ਲੈਵਲ 'ਤੇ ਨਾ ਖਤਮ ਕੀਤਾ ਜਾਵੇ ਜਾਂ ਦਬਾਇਆ ਜਾਵੇ ਜਾਂ ਲੋਕਾਂ ਨੂੰ ਉਹ ਪਿੰਡ ਦੀ ਨਹੀਂ, ਇਹ ਤਾਂ ਜਿਹੜੀ ਹੁਣ ਨਾ ਜੀ ਪੰਜਾਬ ਲੈਵਲ ਕੀ ਪੂਰਾ ਦੀ ਗੱਲ ਹੈ ਔਰ ਉਸ ਨਸ਼ਾ ਵੇਚਣ ਵਾਲਿਆਂ ਦਾ ਆਪਾਂ ਸਾਥ ਨਾ ਦਈਏ ਜਾਂ ਪਿੰਡ ਲੈਵਲ 'ਤੇ ਨਾ ਕਰੀਏ, ਪ੍ਰਸ਼ਾਸਨ ਨੂੰ ਦੱਸ ਕੇ ਫੌਰੀ ਤੌਰ 'ਤੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਾਈਏ।
ਸਰ, ਪਿੰਡ ਵਾਲਿਆਂ ਦਾ ਦੋਸ਼ ਹੈ ਕਿ ਬਾਰ-ਬਾਰ ਪੁਲਿਸ ਨੂੰ ਕਹਿਣ ਤੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਤੁਹਾਡੇ ਨਹੀਂ, ਕਾਰਵਾਈ ਜਦੋਂ ਪੁਲਿਸ ਨੂੰ ਦੱਸਿਆ ਗਿਆ ਜੀ, ਤੁਹਾਡੇ ਸਾਹਮਣੇ ਹੀ ਖੜ੍ਹੇ ਆ, ਇਹਨਾਂ ਨੇ ਕਿਹਾ ਕਿ ਪਹਿਲੇ ਜਿਹੜੀਆਂ ਮੌਤਾਂ ਹੋਈਆਂ ਸੀਗੀਆਂ ਉਹ ਅਸੀਂ ਨਹੀਂ ਸੀ ਦੱਸਿਆ, ਪਿੰਡ ਲੈਵਲ 'ਤੇ ਹੀ ਕਰਾ ਲਈਆਂ, ਪਰ ਕੱਲ੍ਹ ਜਿਹੜੀ ਮੌਤ ਹੋਈ ਸੀ ਇਹਦੇ ਬਾਰੇ ਜਦੋਂ ਇਤਲਾਹ ਮਿਲੀ ਹੈ, ਫੌਰਨ ਤੌਰ 'ਤੇ ਐਸ ਐਚ ਓ ਸਾਹਿਬ ਨੇ ਆ ਕੇ ਪਰਚਾ ਦੇ ਕੇ ਤਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਦੋਨਾਂ 'ਚੋਂ ਔਰ ਇੱਕ ਭੱਜਿਆ ਹੋਇਆ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਜੀ।
ਇਸ ਤੋਂ ਪਹਿਲੇ ਸਾਡੇ ਸਾਹਮਣੇ ਪਿੰਡ ਵਾਲੇ ਖੜ੍ਹੇ ਜੀ, ਇਹਨਾਂ ਨੇ ਆਪ ਦੱਸਿਆ ਵੀ ਮੈਂ ਅਸੀਂ ਕੋਈ ਇਤਲਾਹ ਨਹੀਂ ਸੀ ਦਿੱਤੀ ਪਿੰਡ ਲੈਵਲ 'ਤੇ ਖਤਮ ਕਰਨ ਦੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਨਸ਼ਾ ਵੇਚਦੇ, ਅਤੇ ਇਹ ਅਸੀਂ ਚੀਜ਼ ਨਹੀਂ ਚੱਲਣ ਦੇਣੀ ਜੀ, ਅਸੀਂ ਖਤਮ ਕਰਕੇ ਰਹਾਂਗੇ ਨਸ਼ਾ।